ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਮੇਰੇ ਆਪਣੇ ਪਿੰਡ ਤੋਂ ਆ, ਪਿੰਡ ਨੰਗਲ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਫਰੀਦਕੋਟ। ਨੇੜੇ ਸਾਨੂੰ ਦੋਨੇ ਸ਼ਹਿਰ ਲੱਗਦੇ ਆ ਦੋਸਤੋ, ਫਰੀਦਕੋਟ ਵੀ ਨੇੜੇ ਹੈ, ਕੋਟਕਪੂਰਾ ਵੀ ਇੱਥੋਂ ਨੇੜੇ ਹੈ। ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਦੋਸਤੋ, ਸਾਡੇ ਪਿੰਡ ਇੱਕ ਹੀ ਪਰਿਵਾਰ ਹੈ ਲੁਹਾਰ ਦਾ, ਜਿਨ੍ਹਾਂ ਦਾ ਕੰਮ ਹੁੰਦਾ ਸੀ ਪਿੰਡਾਂ 'ਚ, ਆਪਾਂ ਗੱਡੀਆਂ ਵਾਲੇ ਵੀਰ ਵੀ ਕਹਿ ਦਿੰਦੇ ਆ। ਤੇ ਇਹਨਾਂ ਕੋਲ ਇਹ ਵੀਰ ਨੇ ਵਪਾਰ ਦਾ ਕੰਮ ਸ਼ੁਰੂ ਕੀਤਾ ਹੈ। ਕੱਟੀਆਂ ਝੋਟੀਆਂ ਬਾਈ ਲਿਆਇਆ ਕਰੂਗਾ। ਅੱਜ ਤਿੰਨ ਨਗ ਸੀਗੇ, ਜਿਹਦੇ 'ਚ ਇੱਕ ਛੋਟੀ ਕੱਟੀ ਪਰਲੇ ਪਾਸੇ ਤੁਸੀਂ ਦੇਖ ਰਹੇ ਹੋ, ਇੱਕ ਝੋਟੀ ਇਹ ਬਿਲਕੁਲ ਕੁੰਡੇ ਸਿੰਗਾਂ ਦੀ ਹੈ, ਸਿੰਗ ਇਹਦੇ ਵੀ ਬਿਲਕੁਲ ਕੁੰਡੇ ਹੈ। ਬਾਕੀ ਆਪਾਂ ਇਹਨਾਂ ਬਾਰੇ ਗੱਲਬਾਤ ਕਰ ਲੈਂਦੇ ਆ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸੰਦ ਜਿਹਨੂੰ ਆਜੂ, ਜਿਹੜਾ ਨਗ ਚੰਗਾ ਲੱਗਿਆ ਤਸੱਲੀ ਕਰਿਓ ਆ ਕੇ, ਤੁਹਾਡਾ ਹੱਕ ਬਣਦਾ, ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਆਓ ਪਹਿਲਾਂ ਇਹ ਛੋਟੇ ਬੱਚੇ ਬਾਰੇ ਥੋੜੀ ਜਾਣਕਾਰੀ ਲੈਂਦੇ ਆ ਤੇ ਇਹ ਤੋਂ ਬਾਅਦ 'ਚ ਨਾਲ ਤੁਹਾਨੂੰ ਤੋਰ ਕੇ ਦਿਖਾਉਂਦੇ ਜਾਵਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਆਪਣਾ ਦੱਸ ਦਿਓ ਵੀਰੇ।
ਵਾਰਿਸ ਸ਼ਾਹ।
ਵਾਰਿਸ ਸ਼ਾਹ, ਅੱਜ ਆਪਾਂ ਤਿੰਨ ਕੱਟੀਆਂ ਵੇਚਣੀਆਂ, ਲਿਆਇਆ ਕਰੇਗਾ ਹੁਣ ਰੂਟੀਨ 'ਚ ਫਿਰ ਇੱਥੇ
ਹਾਂਜੀ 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 ਲਿਆ ਕਰਾਂਗੇ ਰੂਟੀਨ 'ਚ।
ਪਹਿਲੇ ਨੰਬਰ ਤੇ ਜਿਹੜੀ ਕੱਟੀ ਬਾਈ, ਇਹਦਾ ਰੇਟ ਕੀ ਰੱਖਦਾ ਹੈ, ਉਮਰ ਇਹਦੀ ਕਿੰਨੀ ਕੁ ਹੋਊਗੀ?
ਇਹ ਹੋਊਗੀ ਨੌ ਨੌ ਕੁ ਮਹੀਨਿਆਂ ਦੀ ਕੱਟੀ।
ਚਲੋ ਅੱਛਾ, ਰੇਟ ਇਹਦਾ ਕੀ ਰਹੂਗਾ?
ਰੇਟ ਇਹਦਾ ਸੋਲਾਂ ਹਜ਼ਾਰ ਰੁਪਏ ਰਹੂਗਾ ਜੀ।
ਦੋਸਤੋ ਉਮਰ ਤਾਂ ਕਿਉਂਕਿ ਵੀਰ ਨੇ ਖਰੀਦੀ ਹੈ, ਇੱਕ ਵੈਸੇ ਆਈਡੀਆ ਹੈ, ਸਾਲ ਵੀ ਹੋ ਸਕਦੀ ਹੈ, ਨੌ ਮਹੀਨੇ ਵੀ ਹੋ ਸਕਦੀ ਹੈ। ਉਮਰ ਤੁਸੀਂ ਦੇਖ ਲਿਓ ਆ ਕੇ। ਸੋਲਾਂ ਹਜ਼ਾਰ ਇਹਦਾ ਰੇਟ ਰੱਖਿਆ ਹੈ। ਕੱਟੀ ਜਿਹਨੇ ਘੱਟ ਪੈਸੇ ਲਾਉਣੇ ਆ ਤਾਂ ਇਹ ਛੋਟੀ ਉਮਰ ਦੀ ਕੱਟੀ ਹੈ, ਸੰਭਾਲ ਲਓਗੇ ਤਾਂ ਸੋਹਣੀ ਤਿਆਰ ਹੋ ਜੂਗੀ। ਬਾਕੀ ਹੁਣ ਦਾ ਢਾਂਚਾ ਤੁਸੀਂ ਦੇਖ ਲਓ, ਲਿੱਸੀ ਨਹੀਂ ਗੀ ਕਿਤੋਂ ਵੀ, ਸੰਭੀ ਠੀਕ ਹੈ। ਹਜੇ ਇਹ ਬੱਚਾ ਹੈ ਛੋਟੀ ਉਮਰ ਦਾ। ਬੰਦੇ ਵਾਰਿਸ ਸ਼ਾਹ ਇੱਥੇ। ਸੋ ਬਾਈ ਦਾ ਨਾਮ ਵੀ ਬੜਾ ਸੋਹਣਾ ਵਾਰਿਸ ਸ਼ਾਹ ਹੈ। ਤੇ ਇਹ ਦੋਸਤੋ ਪਹਿਲੇ ਨੰਬਰ ਤੇ ਤੁਸੀਂ ਕੱਟੀ ਦੇਖੋ, ਇਹਦਾ ਰੇਟ ਸੋਲਾਂ ਹਜ਼ਾਰ ਰੁਪਏ ਰੱਖਿਆ ਹੈ। ਇਹਦੇ ਨਾਲ ਇਹਨਾਂ ਤਿੰਨਾਂ ਦੇ ਵਿੱਚੋਂ ਜਿਹੜੀ ਵੱਡੀ ਝੋਟੀ ਹੈ ਇਹ ਤੁਹਾਨੂੰ ਬੱਧੀ ਦਿਖਾਵਾਂਗੇ। ਸਿੰਗ ਹੁਣ ਦੇਖ ਲਓ ਬਿਲਕੁਲ ਕੁੰਡੇ ਆ, ਕੋਈ ਐਕਸਟਰਾ ਬਾਈ ਨੇ ਤੇਲ ਤੂਲ ਨਹੀਂ ਮਲਿਆ, ਸਿਰਫ ਕਟਿੰਗ ਜ਼ਰੂਰ ਇਹਦੀ ਵਾਲਾਂ ਦੀ ਕੀਤੀ ਵੀ ਹੈ। ਸੋ ਇਹ ਵੀ ਆਪਾਂ ਵਾਰਿਸ ਸ਼ਾਹ, ਇਹ ਕੱਟੀ ਜਿਹੜੀ ਦੰਦੋਂ ਕਿਵੇਂ ਹੈ? ਇਹ ਕਨਫਰਮ ਆ, ਦੇਖਿਓ ਇਹ ਦੰਦ?
ਇਹ ਖੀਰੀ ਹੈ ਜੀ। ਹਾਂਜੀ ਹਾਂਜੀ।
ਇਹਦਾ ਰੇਟ ਕੀ ਕਰਦਾ ਬਾਈ?
ਇਹਦਾ ਰੇਟ ਪੰਜਾਹ ਕੁ ਹਜ਼ਾਰ ਰੁਪਏ ਕਰ ਦਿਓ।
ਤੋਰ ਦੇ ਨੂੰ। ਦੋਸਤੋ ਰੇਟ ਪੰਜਾਹ ਹਜ਼ਾਰ ਹੈ, ਦੰਦੋਂ ਇਹ ਖੀਰੀ ਹੈ, ਸੋਹਣੀ ਝੋਟੀ, ਸੋਹਣੀ ਕੱਟੀ ਹੈ ਦੋਸਤੋ। ਜਿਹਨੂੰ ਪਸੰਦ ਆਵੇ ਤਾਂ ਸੰਪਰਕ ਵੀਰ ਨਾਲ ਕਰ ਲਿਓ। ਤੁਸੀਂ ਉੱਤੋਂ ਪੁੜਿਆਂ ਦੀ ਚੌੜਾਈ ਦੇਖ ਲਓ, ਇਹਦੀ ਸੋਹਣੀ ਦਿਸਦੀ ਹੈ, ਸਿੰਗ ਕੁੰਡੇ ਹੈ, ਢਾਂਚਾ ਸੋਹਣਾ ਹੈ। ਸੋ ਕਟਿੰਗ ਜ਼ਰੂਰ ਇਹਦੀ ਬਾਈ ਨੇ ਕਰਤੀ, ਕਿਉਂਕਿ ਕਈ ਵਾਰ ਪਸ਼ੂ ਦੇ ਵਾਲ ਜਿਹੜੇ ਉਹ ਬਹੁਤੇ ਵਧੇ ਵੇ ਹੁੰਦੇ ਆ। ਕਮਾਲਾ ਵਾਰਿਸ ਹੈ। ਸੋ ਇਹ ਦੋਸਤੋ ਦੋ ਨੰਬਰ ਦੇ ਉੱਤੇ ਤੁਹਾਨੂੰ ਕੱਟੀ ਦਿਖਾ ਰਹੇ ਹਾਂ। ਇਹਦਾ ਢਾਂਚਾ ਤੁਸੀਂ ਫੇਰ ਦੇਖ ਲਓ। ਰੇਟ ਇਹਦਾ ਪੰਜਾਹ ਹਜ਼ਾਰ ਰੁਪਏ ਰੱਖਿਆ। ਇਹ ਦੂਜੀ ਤੀਜੀ ਖਰੀਦ ਹੀ ਹੈ ਵੀਰ ਦੀ, ਸ਼ੁਰੂਆਤ ਕਰ ਰਿਹਾ ਭਰਾ। ਜ਼ਰੂਰ ਖਰੀਦਣਾ ਤੁਸੀਂ ਆਪਦੀ ਮਰਜ਼ੀ ਨਾਲ, ਪਰ ਕਮੈਂਟ ਵਾਲੇ ਵੀਰ ਜ਼ਰੂਰ ਥੋੜਾ ਧਿਆਨ ਰੱਖਿਓ ਵੀ ਇਹ ਵੀਰ ਇੱਕ ਗਰੀਬ ਪਰਿਵਾਰਾਂ ਦੇ ਵਿੱਚੋਂ ਮਿਹਨਤ ਕਰਨੀ ਸ਼ੁਰੂ ਕਰਦੇ ਆ ਤੇ ਇਹਨਾਂ ਦੇ ਜ਼ਰੀਏ ਰੁਜ਼ਗਾਰ ਇਹਨਾਂ ਦਾ ਚੱਲਦਾ। ਸੋ ਇਹ ਤੁਸੀਂ ਦੋ ਨੰਬਰ ਤੇ ਕੱਟੀ ਝੋਟੀ ਜਿਹੜੀ ਝੋਟੀ ਦੇਖ ਰਹੇ ਹੋ ਦੋਸਤੋ, ਇਹ ਗੱਭਣ ਹੋਣ ਵਾਲੀ ਆ, ਹੋਰ ਅਗਲੇ ਸਾਲ ਦੇ ਸ਼ੁਰੂਆਤ 'ਚ, ਜਿਵੇਂ ਵਿਸਾਖ ਦੇ ਵਿੱਚ ਮੱਝਾਂ ਕਈ ਗੱਭਣ ਹੁੰਦੀਆਂ, ਉਸ ਰੁੱਤ 'ਚ ਏ ਆਈ ਹੋ ਜੂਗੀ ਇਹਦੀ। ਸੋ ਇਹ ਦੋ ਤੁਹਾਨੂੰ ਦਿਖਾਤੀਆਂ, ਤਿੰਨ ਨੰਬਰ ਤੇ ਇੱਕ ਹੋਰ ਕੱਟੀ। ਵਾਰਿਸ ਸ਼ਾਹ, ਇਹ ਦੰਦੋਂ ਕਿਵੇਂ ਆ ਬਾਈ ਕੱਟੀ ਤਿੰਨ?
ਇਹ ਵੀ ਬਾਈ ਜੀ ਖੀਰੀ ਹੈ ਜੀ।
ਅੱਛਾ, ਇਹਦੀ ਕੀਮਤ ਕੀ ਰੱਖਦਾ?
ਇਹਦੀ ਪੰਤਾਲੀ ਹਜ਼ਾਰ ਰੁਪਏ ਕੀਮਤ ਹੈ ਜੀ।
ਤੋਰ ਦਈਏ। ਦੋਸਤੋ, ਡਿਮਾਂਡ ਇਹਦੀ ਪੰਤਾਲੀ ਹਜ਼ਾਰ ਹੈ, ਢਾਂਚੇ ਦੀ ਸੋਹਣੀ ਹੈ। ਸੋ ਇਹ ਕੱਟੀ ਤੁਹਾਨੂੰ ਤਿੰਨ ਨੰਬਰ ਤੇ ਦਿਖਾ ਰਹੇ ਹਾਂ, ਨਰੋਈ ਹੈ ਕੱਟੀ। ਕੱਦ ਕਿੰਨਾ ਕਰ ਜੂਗੀ ਉਹ ਕੋਲੋਂ ਆ ਕੇ ਤੁਸੀਂ ਜੱਜਮੈਂਟ ਕਰ ਲਿਓ। ਵੈਸੇ ਮੀਡੀਅਮ ਹਾਈਟ ਦੀ ਮੱਝ ਬਣੂਗੀ, ਢਾਂਚਾ ਚੌੜਾ ਹੈ, ਸਿੰਗ ਕੁੰਡੇ ਹੈ, ਰੇਟ ਪੰਤਾਲੀ ਹਜ਼ਾਰ ਹੈ। ਲੈ ਆ ਬਾਈ। ਸੋ ਇਹ ਦੱਸੋ ਨਗ ਟੋਟਲ ਜਿਹੜੇ ਤੁਹਾਨੂੰ ਦਿਖਾਏ ਆ ਬਾਈ ਕੋਲ ਇਸ ਟਾਈਮ ਤਿੰਨ ਸੀਗੇ। ਪੰਤਾਲੀ ਹਜ਼ਾਰ ਨਾਲ ਦੀ ਕੱਟੀ ਦੀ ਕੀਮਤ ਪੰਜਾਹ ਹਜ਼ਾਰ ਤੇ ਨਾਲ ਇੱਕ ਸੋਲਾਂ ਹਜ਼ਾਰ। ਸੋ ਇਹ ਤਿੰਨ ਨਗ ਵੀਰ ਕੋਲ ਵਿਕਰੀ ਵਾਲੇ ਸੀ ਤੇ ਤੁਸੀਂ ਤਿੰਨਾਂ ਚੋਂ ਜਿਹੜਾ ਮਰਜ਼ੀ ਪਸ਼ੂ ਖਰੀਦਿਓ। ਆ ਕੇ ਫਿਰ ਬੇਨਤੀ ਕਰ ਦਿੰਦਾ ਵੀ ਦੇਖਿਓ ਜ਼ਰੂਰ ਤੇ ਤਸੱਲੀ ਵੀ ਕਰਿਓ। ਮਿਹਰਬਾਨੀ।